ਕਿਹਾ ਤਾਂ ਹੈ ਬਾਹਰ ਰੱਖੋ ਇਹਨਾਂ ਨੂੰ।
ਕੀ ਹੋਇਆ, ਕੀ ਹੋਇਆ?
ਤੁਹਾਨੂੰ ਕਿਹਾ ਤਾਂ
ਗੇਟ ਨਹੀਂ ਨਹੀਂ, ਮੈਂ ਤਾਂ ਉੱਥੇ ਸੀਗਾ, ਗੇਟ ਖੋਲ੍ਹਿਆ ਸੀਗਾ, ਥੋੜੇ ਜਿਹਾ ਬਾਹਰ ਜਾਣੇ, ਥੋੜੇ ਜਿਹਾ ਗੇਟ ਖੋਲ੍ਹਿਆ, ਥੋੜਾ ਬੰਦ ਦੇ ਵਿੱਚ ਨਿਕਲ ਕੇ ਸਿਰ ਤੇ ਕੱਢ ਲਿਆ ਪਿੱਛੇ ਸੰਕਲ ਨੂੰ ਪਤਾ ਨਹੀਂ ਸੰਕਲ ਨਾਲ ਸ਼ਰਮਾ ਆ ਗਿਆ ਪਿੱਛੇ।
ਕਿਹਾ ਤਾਂ ਹੈਗਾ, ਬਾਹਰ ਲੈ ਜਾਓ 2 ਮਿੰਟ।
ਕੀ ਹੋ ਗਿਆ? ਕਲੋਲ ਹੋ ਗਈ, ਕਲੋਲ ਹੋ ਗਈ। ਚਲ ਆਪਾਂ ਚੱਲੀਏ ਬਾਹਰ ਆਇਆ।
ਵੀਡੀਓ ਨਹੀਂ ਬਣਾਉਣ ਦਿੰਦੇ ਗੇ ਗਾਇਸ। ਅਸੀਂ ਹੁਣ ਦੇਖੋ ਵੀਡੀਓ ਬਣਾਉਣੀ ਹੁੰਦੀ ਆ ਨਾ, ਕੰਮ ਕੁਮ ਕਰਦਿਆਂ ਕਰਦਿਆਂ ਇਹ ਕੰਮ ਨਹੀਂ ਕਰਨ ਦਿੰਦੇ ਗੇ, ਵੀਡੀਓ ਨਹੀਂ ਹਜੇ ਇੱਧਰਲਾ ਕੰਮ ਸਾਡਾ ਪੈਂਡਿੰਗ ਪਿਆ, ਹਜੇ ਇਹ ਕਰਨਾ ਵਾ, ਹਜੇ ਆ ਜਵਾਕ ਸਾਡਾ ਬਿਮਾਰ ਪਿਆ ਵਾ, ਹਜੇ ਇਹ ਲੋਟ ਕਰਨਾ।
ਮੈਨੂੰ ਤਾਂ ਫੜ ਪੁੱਤ, ਮੈਂ ਕੰਮ
ਗਾਇਸ, ਇਹਦੇ ਕੁੱਬ ਪਿਆ ਵਾ।
ਕੁੱਬ ਪੈ ਗਿਆ ਜੀ।
ਇੱਕੋ ਹੀ ਗੱਲ ਕੁੱਤਾ ਬਾਰ ਬਾਰ ਕਹੀ ਜਾਂਦਾ ਵਾ।
ਇੱਕ ਕੱਪ ਦੁੱਧ ਆ ਸਵੇਰੇ ਤੇ ਇੱਕ ਸ਼ਾਮ ਨੂੰ।
ਹਾਂ ਤੈਨੂੰ
ਚਾਹ ਬੰਦ ਤੇਰੀ ਬਸ।
ਹੁਣ ਤੈਨੂੰ ਆਂਡੇ ਵੀ ਲਿਆ ਕੇ ਦਿੰਨੇ ਆ। ਆਂਡੇ ਖਾਓ, ਆਂਡੇ।
ਬੋਇਲਡ ਐਗ ਰੋਜ਼ ਲਿਆ ਦਿਆ ਕਰੋ ਸ਼ਾਮ ਨੂੰ। ਇੰਨਾ ਕੁਝ ਨਹੀਂ ਖਾਣਾ ਫਿਰ ਤੂੰ।
ਦੇਖੀ, ਤੇਰੇ ਅੰਦਰ ਤੁੰਨ ਦੇਣਾ, ਤੁੰਨ।
ਖਾਣ ਨੂੰ ਰੋਟੀ ਘੱਟ ਖਾ ਲਈ।
ਮੈਨੂੰ ਤਾਂ ਫਾਲਾ ਵੀਰ ਨੂੰ।
ਇਹ ਕੰਨ ਨਾਨ ਕਾਲਰ ਵਾਲੇ ਫੋਨ ਜਲਦੀ।
ਆ ਫੜਾ, ਹੁਣ ਮੈਂ ਫੋਨ ਫੜਾ ਕੇ ਇਹਨੂੰ ਫੜਾ।
ਹੈਲੋ।
ਇੱਕ ਮਿੰਟ ਬਸ ਦੇ ਦੇ।
ਹੈਲੋ। ਆ ਦੇਖੋ, ਇਹ ਕਿੱਥੇ ਚੜ ਗਿਆ ਆ, ਘੋੜੇ ਤੇ ਬੈਠ ਗਿਆ ਦੇਖੋ।
ਚੱਲ ਨੱਚੇ ਆਪਾਂ ਡਾਂਸ ਕਰੀਏ।
ਓਏ ਰੌਲਾ ਘੱਟ ਪਾਓ ਯਾਰ। ਹੈਲੋ।
ਚੱਲ ਚੱਲ।
ਕੀ ਹੋ ਗਿਆ?
ਪਾਪਾ ਉਤਰਦਾ ਨਹੀਂ।
ਕੀ ਹੋ ਗਿਆ?
ਆ ਦੇਖ, ਆ ਹੋ ਗਿਆ।
ਚੱਕ ਲੈ, ਚੱਕ ਲੈ।
ਆ ਹੋਇਆ।
ਹੈਲੋ, ਰਬੜ ਲਿਆ ਕੇ ਦੇਈਂ ਉੱਥੋਂ ਨਾ ਦੂਜੀ ਸੈਂਪਲ।
ਮੰਮਾ ਲਾਂਦੇ, ਮੰਮਾ ਕੋ ਜ਼ਿਆਦਾ। ਪਾਪਾ ਲਿਆਇਓ ਰਬੜ ਯਾਰ, ਮੇਰੇ ਤੋਂ ਤਾਂ ਪੂਰਾ ਨਹੀਂ ਉਤਰਦਾ ਪਿਆ। ਯਾਰ ਬੰਦ ਕਰ ਦੇ, ਏਦਾਂ ਕੀ ਬਣਾਈ ਜਾਂਦੇ?
ਚੱਲ ਯਾਰ।
ਐਡਾ ਕਾਲਾ ਵਲੋਗ ਕਾਹਤੋਂ ਬਣਦਾ ਪਿਆ ਵਾ?
ਮੈਨੂੰ ਤੈਨੂੰ ਪਤਾ ਹੋਗਾ ਜਿੱਥੇ ਤੂੰ ਕੈਮਰਾ ਸੈੱਟ ਕੀਤਾ।
ਗਾਇਸ, ਹੁਣ ਆਪਾਂ ਤੁਹਾਨੂੰ ਰੈਡੀ ਹੋ ਕੇ ਮਿਲਦੇ ਹਾਂ, ਕਿਉਂਕਿ ਆ ਉਤਰਦਾ ਨਹੀਂ ਮੇਰੀ ਗੋਦੀ ਚੋਂ। ਇੱਧਰ ਵੀ ਇੱਕ ਸਮੈਲਾ ਜਿਹਾ ਬਣਿਆ ਪਿਆ ਵਾ, ਉਹ ਆਪਣੀ ਕੁੱਬੀ ਵੀ ਬੈਠੀ ਆ। ਤਾਂ ਹੁਣ ਤੁਹਾਨੂੰ ਆਪਾਂ
ਕੀ ਯਾਰ, ਨਾਮ ਰੱਖਦਾ ਵਾ ਮੇਰਾ।
ਕੁੱਬੀ।
ਕੁੱਬੀ।
ਗਾਇਸ, ਚਲੋ ਹੁਣ ਆਪਾਂ ਨਹਾ ਕੇ ਤੁਹਾਨੂੰ ਫਿਰ ਮਿਲਦੇ ਹਾਂ। ਮੈਂ ਨਹਾ ਲਿਆ, ਅੱਜ ਗਰਮੀ ਬਹੁਤ ਸੀ, ਆਪਾਂ ਕੱਪੜੇ ਹੁਣ ਪਾ ਲਏ, ਹੁਣ ਖਾਣ ਲੱਗੇ ਰੋਟੀ, ਥਾਲੀ ਆਪਣੀ ਰੈਡੀ। ਉੱਧਰ ਗਾਇਸ ਮੂਵੀ ਦੇਖਣ ਲੱਗਾ ਮੈਂ। ਇੱਧਰ ਗਾਇਸ ਸਾਡਾ ਕੁੱਬ ਬੰਦਾ ਰੋਟੀ ਖਾਂਦਾ ਪਿਆ ਵਾ ਤੇ ਇੱਧਰ ਮੰਮਾ ਬਣਾ ਰਹੇ ਆ, ਪਾਪਾ ਰੋਟੀ ਪਾ ਰਹੇ ਆ।
ਗਾਇਸ, ਮੈਂ ਤਾਂ ਅੱਜ ਚਿੱਕੂ ਚਿੱਕੂ ਹੋਇਆ, ਮੇਰੇ ਸਿਰ ਨੂੰ ਸ਼ੈਂਪੂ ਵਾਲਾ ਤੇਲ ਲੱਗਿਆ।
ਗਾਇਸ, ਮੈਂ ਤਾਂ ਨਹਾ ਲਿਆ, ਮੈਨੂੰ ਤਾਂ ਗਰਮੀ ਬੜੀ ਲੱਗ ਰਹੀ ਸੀ, ਹੁਣ ਠੀਕ ਆ। ਤਾਂ ਚਲੋ ਗਾਇਸ, ਹੁਣ ਆਪਾਂ ਰੋਟੀ ਖਾਂਦੇ ਆ, ਰੋਟੀ ਖਾ ਕੇ ਨਹਾ ਦਿੰਦੇ ਸਾਰਿਆਂ ਨੂੰ, ਫੇਰ ਤੁਹਾਨੂੰ ਆਪਾਂ ਮਿਲਦੇ ਆ ਜੀ। ਦੋਸਤੋ, ਮੈਂ ਤਾਂ ਨਹਾ ਧੋ ਕੇ ਆਪਣਾ ਯੂਰੀਆ ਬੰਨ੍ਹ ਕੇ ਬੈਠਾ ਹੋਇਆ ਤੇ ਗਾਇਸ ਇੱਧਰ ਦੇਖੋ।
ਕੀ ਬੰਨ੍ਹ ਕੇ?
ਅਸੀਂ ਵੀ ਨਹਾਤੇ ਧੋਤੇ ਆ, ਅਸੀਂ ਕਹਾਂ ਕਿਤੇ ਇੱਥੇ।
ਸ਼ੁਕਰ ਆ ਨਹਾਤੇ ਹੋ, ਉਹੀ ਤਾਂ ਮੈਂ ਕਹਿਣ ਲੱਗਾ ਵੀ।
ਅਸੀਂ ਨਹਾਤੇ ਆ, ਆਹ ਬਾਹਰ ਧੋ ਧੋ ਕੇ।
ਹਾਂ।
ਸ਼ੁਕਰ ਆ ਨਹਾਤੇ ਹੋ ਜੀ।
ਮੇਰਾ ਪੁੱਤ ਬਿਮਾਰ ਆ, ਤਾਂ ਕਰਕੇ ਥੋੜੀ ਟੈਨਸ਼ਨ ਚ ਅਸੀਂ।
ਓਏ ਹੋਏ, ਟੈਨਸ਼ਨ।
ਟੈਨਸ਼ਨ ਚ ਸੀ, ਹੁਣ ਤਾਂ ਠੀਕ ਹੈ।
ਹੁਣ ਤਾਂ ਬਿੰਗੀ ਸਿੱਧੀ ਹੋ ਗਈ ਥੋੜੀ ਜੀ।
ਇਹ ਬਿੰਗੀ ਹੋ ਗਈ ਗਾਇਸ। ਗਾਇਸ, ਸਾਰਿਆਂ ਲਈ ਇੱਕ ਮੈਂ ਸੁਨੇਹਾ ਦੇਣਾ ਏ, ਇਹਦੀ ਰੀੜ੍ਹ ਦੀ ਹੱਡੀ ਹੋ ਗਈ ਬਿੰਗੀ। ਇਹ ਢਿੱਡ 'ਚ ਗੋਡੇ ਦੇ ਕੇ ਐ ਕੁੱਬੀ ਜਿਹੀ ਹੋ ਕੇ ਪੈ ਕੇ ਫੋਨ ਦੇਖਦੀ ਆ। ਜਿਹੜੇ ਜਵਾਕ ਏਦਾਂ ਪੈਂਦੇ ਆ ਨਾ, ਸਾਰੇ ਸੁਣ ਲਓ, ਬਿੰਗੇ ਹੋ ਜਾਓਗੇ, ਨਹੀਂ ਤਾਂ ਚੁੱਪ ਕਰਕੇ ਸਿੱਧੇ ਹੋ ਕੇ ਪਿਆ ਕਰੋ।
ਇਹ ਬਿੰਗੀ ਆ ਗਾਇਸ।
ਸਿੱਧੇ ਹੋ ਕੇ ਫੋਨ ਦੇਖਿਆ ਕਰੋ। ਆ ਤਾਂ ਬਿੰਗੀ ਹੋ ਗਈ ਹੁਣ।
ਸੁਲਤਾਨ ਭਾਈ, ਦੋ ਸ਼ਬਦ ਇਹਦੇ ਵਾਸਤੇ।
ਟੇਢੀ।
ਉਹ ਤਾਂ ਕਹਿੰਦਾ ਦੱਸ ਕਿਹੜੀ ਸੋਟੀ ਲਿਆ ਕੇ ਦਵਾਂ।
ਮੈਂ ਕਵਾਂ।
ਕਹਿੰਦਾ ਕੋਈ ਨਾ, ਜੇ ਵਿੰਗੀ ਹੋ ਗਈਆਂ ਫਿਰ ਐਂ ਸੋਟੀ ਦੇ ਮੈਂ ਐਂ ਤੁਰਿਆ ਕਰ।
ਹਾਂ, ਮੈਂ ਤਾਂ ਕਿਹਾ, ਮੈਂ ਕਿਹਾ ਦੱਸ ਦੇ ਕਿਹੜੀ ਲਿਆ ਕੇ ਦਈਏ ਸੋਟੀ।
ਸੋਹਣੀ ਜਿਹੀ ਲਿਆ ਕੇ।
ਬਿੱਲ ਰੀਤੇ, ਮੈਂ ਤੈਨੂੰ ਗੱਲ ਕਹੂੰਗਾ, ਤੈਨੂੰ ਆਪੇ ਸਮਝ ਲੱਗ ਜੂ।
ਡਿਜ਼ਾਈਨ ਪਵਾ ਲਾਂਗੇ।
ਆ ਦੇਖੋ ਦੋਸਤੋ।
ਤਾਂਬੇ ਦੇ ਤੋਪੇ ਵਾਲੀ ਕੋ।
ਉਹ ਗੱਲ ਗਾਇਸ, ਜਿਹੜਾ ਤੁਸੀਂ ਥੰਬਨੇਲ ਦੇਖ ਰਹੇ ਹੋ, ਹੁਣੇ ਹੁਣੇ ਖਿੱਚਿਆ ਤੇ ਇਹਨਾਂ ਨੇ ਬੜੀ ਖੱਪ ਪਾਈ ਆ।
ਸਿੱਧੀ ਕਰ ਲੈ, ਇਹ ਤਾਂ ਗੱਤ ਵੀ ਟੇਢੀ ਜਾਂਦੀ ਆ।
ਇਹ ਹੈਗੀ ਵਿੰਗੀ।
ਮੈਨੂੰ ਤਾਂ ਐਂ ਲੱਗਦਾ ਇਹ ਸਾਰੀ ਵਿੰਗੀ ਹੋ ਗਈ ਆ।
ਗਾਇਸ, ਆ ਦੇਖੋ ਪਾਪਾ ਮੇਰਾ।
ਸਿੱਧੀ ਹੋ ਜਾ।
ਗਾਇਸ ਯਾਰ।
ਰੀਤ, ਤੂੰ ਜਾਣਾ ਨਹੀਂ ਸੀ ਮੇਰੇ ਨਾਲ। ਲੋਕਾਂ ਨੇ ਕੱਲ ਨੂੰ ਇੱਥੇ ਤੀਆਂ ਤੇ ਇਕੱਠੇ ਹੋਏ ਫਿਰਨਾ ਵਾ।
ਤੁਸੀਂ ਕਿੱਥੇ ਆਣਾ?
ਮੈਂ ਆ ਜਾਣਾ, ਅਸੀਂ ਕਿਹੜਾ ਉੱਥੇ ਰਹਿਣਾ।
ਓਏ ਕੀ ਇਹ ਤੀ ਕੀ ਲੱਚੂ ਵਿਚਾਰੀ ਨੇ ਪਹਿਲੀ ਲੱਕ ਲਵਾ ਕੇ ਬਹਿ ਗਈ ਆ।
ਨਹੀਂ, ਜਾਣਾ ਕਿੱਥੇ ਸੀ ਤੁਸੀਂ?
ਯਾਰ, ਮੈਨੂੰ ਤਾਂ ਲੱਗਦਾ ਉਹਨੇ ਗੱਲ ਉਹ ਯਾਰ
ਪ੍ਰੀਤ ਨੂੰ ਲੈ ਜਾ।
ਤੁਸੀਂ ਦੀਦੀ।
ਮੰਮੀ, ਮੈਨੂੰ ਪਤਾ ਕੀ ਲੱਗਦਾ, ਤੇ ਕੁਛ ਨਹੀਂ, ਉਹਨੇ ਗਲਤ ਦੇਤਾ, ਉਹਨੇ ਨਾਮ ਨਹੀਂ ਉਹ ਰਿਪੋਰਟ ਹੀ ਗਲਤ ਦੇਤੀ।
ਹਾਂ, ਹੁਣ ਰਿਪੋਰਟ ਗਲਤ ਦੇ ਤੇ ਜਾਂ ਤਾਂ ਉਹਨੇ ਮੇਰਾ ਐਕਸਰਾ ਨਹੀਂ ਸਹੀ ਕੀਤਾ ਹੈਗਾ ਉਹਨੇ।
ਐਕਸਰਾ ਵਿੰਗਾ ਕਰਤਾ।
ਜਾਂ ਉਹ ਐਕਸਰੇ ਨਹੀਂ, ਜਾਂ ਐਕਸਰੇ ਟੇਢੀ ਖੜੀ ਰੀੜ ਦੀ ਹੱਡੀ ਟੇਢੀ ਹੋ ਗਈ ਜਿਹੜੀ ਐ
ਐਕਸਰਾ ਗਲਤ ਕਰਤਾ।
ਮੈਂ ਬਿਲਕੁਲ ਸਿੱਧੀ ਸੀ ਮੈਂ।
ਕਰਕੇ।
ਭਰਾਵਾ, ਅੱਜ ਤਾਂ ਅਸੀਂ ਫੜ ਫੜ ਕੇ ਸਿੱਧੀ ਕੀਤੀ ਹੈ ਵੀ ਸਿੱਧੀ ਹੋ ਕੇ ਪੈ।
ਉਹ ਨਹੀਂ ਯਾਰ,
ਜਾਂ ਕਿਤੇ ਐਕਸਰਾ ਕਰਾਉਣ ਲੱਗੀ ਤੂੰ ਮਾੜੀ ਮੋਟੀ ਟੇਢੀ ਤਾਂ ਨਹੀਂ ਸੀ? ਜਦੋਂ ਮੈਂ ਗਿਆ ਨਾ ਤੈਨੂੰ ਉਠਾਉਣ ਵਾਸਤੇ, ਉਦੋਂ ਵੀ ਢਿੱਡ 'ਚ ਗੋਡੇ ਦੇ ਕੇ ਪਈ ਹੋਈ ਸੀ, ਕਹਿੰਦੀ ਮੈਂ ਤਾਂ ਸੌਂ ਗਈ ਸੀਗੀ।
ਰੀਤ, ਜਾਂ ਤੂੰ
ਨਹੀਂ, ਮੈਂ ਪਿਆ ਨਹੀਂ ਸੀਗਾ ਉਹਦੇ, ਇਹਨਾਂ ਨੇ ਮੈਨੂੰ ਪਾਇਆ।
ਆ ਜਾਂ ਤਾਂ ਐਂ ਸਿੱਧੀ ਨਹੀਂ ਹੋਣੀ ਜਾਂ ਮਾੜੀ ਐ ਹੋਣੀ।
ਉਹ ਗੇਟ ਤੇ ਰਬੜ ਲਾ ਕੇ ਲੈ।
ਹਨਾ, ਤੇ ਮਾੜੀ ਜਿਹੀ ਐ ਹੋਣੀ ਜਿਹੜੀ ਐ, ਤਾਂ ਕਰਕੇ ਲੱਕ ਟੇਢਾ ਆ ਗਿਆ ਇਹਦਾ।
ਚਲੋ, ਕਦੋਂ ਦਾ ਕਹੀ ਜਾਂਦਾ ਮੱਥਾ ਟੇਕਣਾ, ਮੈਂ ਮੱਥਾ ਟਿਕਾ ਲਿਆ ਆਪਾਂ।
ਉਹ ਮੰਦਰ ਟੇਕ ਗਿਆ ਮੈਂ ਕਿਹਾ ਮੱਥਾ।
ਰੀਤ ਦੀਆਂ ਹੱਡੀਆਂ ਤੇ ਮੁੱਕਾ ਮਾਰੋ, ਭਾਈ ਨੂੰ ਭੋਰਾ ਤਾਂ ਹੈਗੀਆਂ।
ਜਦ ਮੰਦਰ ਟੇਕਾ ਮੱਥਾ।
ਤਾਂ ਚਲੋ ਦੋਸਤੋ, ਹੁਣ ਆਪਾਂ ਚੱਲਦੇ ਹਾਂ, ਮੈਨੂੰ ਆ ਗਿਆ ਬੁਲਾਵਾ, ਫੇਰ ਆ ਕੇ ਮਿਲਦੇ
ਨਾ ਨਿਕਲ ਜਾਵੇ।
ਚਲੋ, ਉਹੀ ਤਾਂ ਗੱਲ ਆ, ਰਹਿਣ ਦੇ ਕੋਈ ਨਾ।
ਹੁਣ ਮੰਮੀ ਨਹਾ ਲਏ ਨੇ, ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਇਹਨਾਂ ਨੇ ਮੇਰੇ ਮਾਰੇ ਕੜਾ। ਦੇਖੋ ਗਾਇਸ, ਇਹਨਾਂ ਨੇ ਮੇਰਾ ਕੜਾ ਮਾਰਿਆ, ਇੱਥੇ ਸੱਟ ਲੱਗੀ ਮੇਰੇ।
ਇਹ ਮੇਰੇ ਮਾਰਿਆ ਉਹਨੇ ਆਏ।
ਗਾਇਸ, ਮੇਰੇ ਜ਼ਿਆਦਾ ਵੱਜੀ ਆ, ਮੇਰੇ ਛਾਤੀ ਤੇ ਵੀ ਮਾਰਿਆ ਗਿਆ ਤੇ ਇਹਨਾਂ ਨੇ ਕੜਾ।
ਜੀ।
ਤੂੰ ਦੱਸ ਨਾ, ਮੈਂ ਗਿਰ ਗਿਆ ਸੀ।
ਗਾਇਸ, ਇਹਨਾਂ ਨੇ ਮੈਨੂੰ ਆਲ ਕੁਰਸੀ ਤੋਂ ਪਲਟਾਤਾ, ਫਿਰ ਮੇਰੇ ਉੱਤੇ ਹੱਲਾ ਬੋਲਤਾ, ਫਿਰ ਮੈਂ ਰੁੱਸ ਗਿਆ।
ਪਲਟਿਆ ਕਿੱਥੇ ਸੀ?
ਗਾਇਸ, ਸੁਲਤਾਨ ਆਂਦਾ ਇੱਥੇ ਸਾਡੇ ਜਵਾਕ ਸੰਭਾਲਣ, ਦੇਖੋ ਇੱਕ ਨੂੰ ਹੂਟੇ ਦੇ ਕੇ।
ਇਹ ਗੁਰਵੀਰ ਵੀ ਕੱਲ ਐ ਖੇਡਦਾ ਸੀ, ਉਹ ਐ ਕਰਕੇ 10 ਸੀ।
ਐ ਗੁਰੀ ਖੇਲੀਏ।
ਹੈਂ?
ਹਾਂ, ਇਹ ਖੇਡਦਾ ਸੀ ਕੱਲ।
ਗਾਇਸ, ਇੱਥੇ ਖੇਡਦੇ ਪਏ ਨੇ ਸਾਰੇ ਜਣੇ ਤੇ ਗਾਇਸ, ਬਿੰਗੀ ਵੀ ਆ ਗਈ ਆ। ਗਾਇਸ, ਇਹਦੇ ਹੱਡ ਪਿਆ ਵਾ, ਟੁੱਟਾ ਵਾ। ਹਾਂ।
ਅਸੀਂ ਦੋਨੇ ਜਣੇ ਲੜੇ ਆ, ਤੁਸੀਂ ਦੱਸੋ ਭਲਾ ਕਿਹਨੇ ਮਨਾਇਆ ਹੋਊਗਾ ਪਹਿਲਾਂ, ਕੌਣ ਮਨਾ ਸਕਦਾ ਵਾ?
ਮਨਿੰਦਰ ਮਨਾ ਸਕਦਾ, ਮੇਰੇ ਵੱਲੋਂ ਸਹੀ ਆ, ਬਾਕੀ ਦੱਸੋ।
50 50 50 50।
ਮਨਿੰਦਰ ਹੀ ਮਨਾ ਸਕਦਾ, ਪਤਾ ਹੀ ਆ।
ਮੈਂ ਨਹੀਂ ਮਨਾਇਆ, ਮੰਮੀ ਨੇ ਮਨਾਇਆ।
ਮੈਂ ਮਨਾਇਆ ਇਹਨੂੰ।
ਕਿਉਂ, ਤੁਸੀਂ ਕਿਉਂ ਮਨਾਇਆ?
ਇਹਨਾਂ ਦੀ ਗਲਤੀ ਸੀ।
ਕਿਹਦੀ ਗਲਤੀ ਸੀ ਤੁਹਾਡੀ? ਅੱਛਾ, ਫਿਰ ਤੁਸੀਂ ਸੁੱਟਤਾ ਇਹਨੂੰ?
ਨਾਲੇ ਮੈਂ ਸੁੱਟਿਆ, ਨਾਲੇ ਮੈਂ ਇਹਨੂੰ ਕੁੱਟਿਆ।
ਤੁਸੀਂ ਕਿਉਂ ਸੁੱਟਿਆ?
ਮੈਨੂੰ
ਟਾਈਮ ਨਾਲ ਹੀ ਬਣ ਗਏ, ਟਾਈਮ ਨਾਲ ਹੀ ਬਣ ਗਏ।
ਉਹੀ ਮੈਨੂੰ ਕਿਸੇ ਗੱਲੋਂ ਪਤਾ ਨਹੀਂ ਕੀ ਖਿੱਚ ਚੜੀ ਸੀ।
ਮੇਰੇ ਤੇ ਤਾਂ
ਵਿਚਾਰੇ ਤੇ ਉੱਤਰ ਗਈ।
ਕੱਟੀ ਜਾਂਦਾ ਮੂੰਹ ਚੋਂ।
ਬਿਸਕੁਟ ਖਾ ਲਓ ਸੋਹਣੇ।
ਨਹੀਂ, ਉਹ ਕੱਢਦਾ ਪਿਆ
ਮਤਲਬ ਇਹਦੀ ਗਲਤੀ ਨਹੀਂ ਸੀਗੀ, ਮੈਂ
ਬਾਅਦ ਚ ਗਿਆ।
ਚਲੋ ਤੂੰ ਖਾ ਲੈ, ਮੈਨੂੰ ਦੇ ਦੇ, ਮੈਨੂੰ ਦੇ ਦੇ।
ਬਿਨਾਂ ਗਲਤੀ ਤੋਂ ਇਹਨੂੰ ਮਾਰਿਆ, ਮੇਰੀ ਗਲਤੀ ਹੈ। ਕਿਤੇ ਕਿਤੇ ਮਾਂ ਪਿਓ ਵੀ ਗਲਤ ਹੁੰਦਾ ਹੈ, ਜ਼ਰੂਰੀ ਥੋੜੀ ਜਵਾਕ ਹੁੰਦੇ ਆ।
ਉਹ ਕਿਤੇ ਹੋ ਜਾਂਦਾ।
ਮੰਨਣਾ ਤਾਂ ਚਾਹੀਦਾ ਵਾ।
ਉਹ ਸੀ ਯਾਰ, ਆ ਦੇਖੀ ਕੀ ਕੱਢਿਆ ਕਿਹਨਾਂ ਦੇ।
ਹਾਂ, ਮੈਂ ਮੰਨਦੀ ਆ ਮੈਂ ਗਲਤ ਸੀ, ਪਰ ਮੈਨੂੰ ਗੁੱਸਾ ਤਾਂ ਸੀਗਾ, ਪਰ ਉਹ ਪਤਾ ਨਹੀਂ ਤੇਰੇ ਤੇ ਉੱਤਰ ਕੇ ਖਾਇਆ, ਪਤਾ ਨਹੀਂ ਕਿਹਦੇ ਤੇ ਸੀ।
ਚਲ ਕੋਈ ਨਾ। ਤੇ ਚਲੋ ਗਾਇਸ, ਹਜੇ ਤੇ ਸਾਰੇ
ਨਹੀਂ, ਮੈਂ ਸਿੱਧਾ ਨਹੀਂ ਆ।
ਤੂੰ ਹੀ ਗਿਰ ਜਾਂਦਾ, ਕਈ ਵਾਰ ਹੋ ਜਾਂਦਾ ਵਾ।
ਬੈਠੇ ਨੇ ਗਾਇਸ। ਕੱਲ ਮੈਂ ਤੇ ਮੇਰੇ ਭਰਾ ਨੇ ਜਾਣਾ ਮਾ ਮੂਵੀ ਦੇਖਣ ਜਾਣਾ। ਇਹਨੇ ਮੈਨੂੰ ਮੂਵੀ ਦਿਖਾ ਰਿਹਾ ਵਾ, ਹਨਾ ਵੀਰੇ?
ਦਿਖਾ ਲਓ,
ਹਨਾ, ਮੰਨ ਗਿਆ, ਟਿਕਟ ਫ੍ਰੀ।
ਦਿਖਾ ਲਓ, ਮੰਮਾ ਕੋਲ। ਮੰਮਾ ਲਓ, ਚੀਜ਼ੀ ਲੈ ਲਓ, ਚੀਜ਼ੀ ਕਾ ਚੀਜ਼ੀ ਲੈ ਲਓ।
ਮੈਂ ਤਾਂ ਕੇਸ ਕਰੂੰਗਾ। ਗਾਇਸ, ਕੱਲ ਦਾ ਵਲੌਗ ਜ਼ਰੂਰ ਦੇਖਿਓ। ਉਹਨਾਂ ਨੂੰ ਮੇਰੇ ਤੇ ਪੂਰਾ ਪੂਰਾ ਸ਼ੱਕ ਹੈ, ਮੈਂ ਕਿਸੇ ਕੁੜੀ ਨਾਲ ਘੁੰਮਣ ਚੱਲਾਂ ਮੈਂ, ਇਹ ਵੀ ਕਿਸੇ ਕੁੜੀ ਨਾਲ ਘੁੰਮਣ ਚੱਲਾ ਵਾ।
ਕੱਲ ਦਾ ਨਹੀਂ ਵੀਰੇ,
ਜਾਣ ਦੇ ਭਰਾਵਾ, ਮੈਂ ਨਹੀਂ ਜਾਣਾ।
ਸ਼ੱਕ ਆ ਨਾ ਤੁਹਾਨੂੰ?
ਮੈਂ ਨਹੀਂ ਚੱਲੂ। ਚਾਰ ਜਣੇ, ਚਾਰ ਜਣੇ
ਸ਼ੱਕ ਆ ਨਾ?
ਮੈਂ ਜਾਣਾ ਹੀ ਨਹੀਂ ਹੈ।
ਚੱਲੇ ਆ।
3 6।
ਨਹੀਂ ਨਹੀਂ, ਆਪਾਂ ਵਲੌਗ ਬਣਾਉਂਦੇ ਚੱਲਾਂ ਓਏ।
2।
ਇੱਕ ਤੀਜਾ ਹੋਰ ਆ, ਗਾਂਧੀ ਜੀ ਦੇ ਤਿੰਨ ਬੰਦਰ ਥੱਲੇ ਆ।
ਕਰਨ।
ਆਹੋ ਸਮਝ।
ਮੰਮੀ ਮੰਮੀ, ਅਸੀਂ ਵਲੌਗ ਬਣਾਉਂਦੇ ਜਾਵਾਂਗੇ, ਠੀਕ ਆ? ਤੁਹਾਨੂੰ ਜੇ ਕੋਈ ਕੁੜੀ ਲੱਭੀ ਤਾਂ ਕਿਉ
ਉਹ ਤਾਂ ਤੀਜਾ ਵੀ
ਹਾਂ, ਕੁੜੀ ਪਰੇ ਕਰ ਦੋਗੇ।
ਲੈ, ਅਸੀਂ ਆਸੇ ਪਾਸੇ ਦਾ ਵੀ ਬਣਾ ਲਾਂਗੇ।
ਉਹ ਆਸੇ ਪਾਸੇ ਕੁੜੀਆਂ ਉੱਥੇ ਫਿਰਦੀਆਂ ਹੁੰਦੀਆਂ ਨਾ।
ਫਿਰ ਹੁਣ ਤੁਹਾਡੀ ਮੈਂਟੈਲਿਟੀ ਆ ਉਹ, ਅਸੀਂ ਕੀ ਕਰੀਏ? ਹਨਾ ਵੀ ਸੁਲਤਾਨ ਵੀਰੇ?
ਤੁਸੀਂ ਬਣਾਈ ਐ ਇਦਾਂ ਦੀ ਤਾਂ ਹੋਈ ਆ।
ਵੀ ਤੈਨੂੰ ਕਹਿੰਦਾ ਸੀ ਇੰਨੀਆਂ ਸਹੇਲੀਆਂ ਨਾ ਬਣਾ, ਮੰਮੀ ਦੀ ਮੈਂਟੈਲਿਟੀ ਉਦਾਂ ਦੀ ਹੋ ਗਈ ਸੱਤੀ।
ਨਾ ਕਰਤੀ ਇਹਨਾਂ ਨੇ, ਕਰਤੀ ਹੈ ਨਾ।
ਦੀਦੀ ਕਿ ਸੁਲਤਾਨ
ਹੁਣ ਤਾਂ ਤੁਸੀਂ ਊਂ ਵੀ ਕਿਸੇ ਕੁੜੀ ਨਾਲ ਕਿਸੇ ਨਾਲ ਵੀ ਗੱਲ ਕਰਦੇ ਐ ਸ਼ੱਕ ਪੈਂਦਾ ਕੁੜੀ ਨਹੀਂ ਕਰਦੇ।
ਲੈ, ਜ਼ਰੂਰੀ ਥੋੜੀ ਆ।
ਅੱਜ ਇੱਕ ਆਂਟੀ ਦਾ ਪਾਕਿਸਤਾਨ ਤੋਂ ਫੋਨ ਆਇਆ, ਕਹਿੰਦੇ ਮਨਿੰਦਰ ਨੂੰ ਘਰੇ ਤੈਨੂੰ ਤੰਗ ਨਾ ਕਰਿਆ ਕਰ।
ਇਹਦੇ ਤੇ ਹੱਡੀ ਹੱਡੀ ਇੱਕ ਗਾਇਸ ਹੱਡੀਆਂ ਖਵਾਈਆਂ ਸੀ ਰਾਤ ਅਸੀਂ।
ਉਹਨਾਂ ਨੇ ਸਾਨੂੰ ਸਾਰੀਆਂ ਗੱਲਾਂ ਸੁਣਾਈਆਂ ਪਾਕਿਸਤਾਨ ਦੀਆਂ।
ਕੀ?
ਕਹਿੰਦੇ ਜਦੋਂ ਆਹ ਮਿਸਾਈਲਾਂ ਡਿੱਗਦੀਆਂ ਸੀ, ਕਹਿੰਦੇ ਅਸੀਂ ਜਿੱਥੇ ਕਿ ਸਾਨੂੰ ਦੂਰੋਂ ਹੀ ਪਤਾ ਲੱਗ ਜਾਂਦਾ ਵੀ ਇਹ ਇੱਥੇ ਡਿੱਗਣ ਵਾਲੀ ਆ, ਕਹਿੰਦੇ ਅਸੀਂ ਜਦੀ ਚੱਕ ਕੇ ਸਮਾਨ ਗਾਂਹ ਹੋ ਜਾਂਦੇ ਸੀ।
ਦੇਖ ਲਾ ਹਨਾ ਕਿੱਦਾਂ ਹੌਸਲਾ ਨਾ ਅਗਲਿਆਂ ਦੇ।
ਹਾਂ, ਕਹਿੰਦੇ ਤਾਰਾਂ ਸਾਡੇ ਕੋਲ ਹੀ ਲੱਗੀਆਂ ਹੋਈਆਂ ਨੇ,
ਹਾਏ, ਇੱਕ ਡੱਬਾ ਆ ਕੇ ਸੁੱਟਿਆ ਡ੍ਰੌਪ।
ਪਤਾ ਨਹੀਂ ਕਿੰਨੀ ਜ਼ਮੀਨ ਕਹਿੰਦੇ ਸਾਡੀ ਬਾਰਡਰ ਦੇ ਪਰਲੀ ਸਾਈਡ ਆ, ਉਹ ਸਾਡਾ ਆਧਾਰ ਕਾਰਡ ਵਾਂਗੂ ਕਾਰਡ ਬਣਿਆ, ਫੇਰ ਅਸੀਂ ਆਪਣੀ ਪੈਲੀ 'ਚ ਜਾਂਦੇ ਹਾਂ।
ਮਤਲਬ ਜਾਣ ਦਿੰਦੇ ਉਹਨਾਂ ਨੂੰ ਫਿਰ ਹਨਾ।
ਹਾਂ ਹਾਂ, ਪਾਕਿਸਤਾਨ 'ਚ ਆ ਕਹਿੰਦੇ ਸਾਡੀ ਪੈਲੀ ਅੱਧੀ।
ਵਧੀਆ।
ਅੱਛਾ, ਆਪਾਂ ਵੀ ਚੱਲੀਏ ਪਾਕਿਸਤਾਨ ਲਾਹੌਰ ਘੁੰਮ। ਜਿਹਨੇ ਲਾਹੌਰ ਨਹੀਂ ਵੇਖਿਆ ਉਹਨੇ ਪਸੋਰ ਨਹੀਂ ਵੇਖਿਆ। ਚੱਲੀਏ
ਕਹਿੰਦਾ ਲਾਹੌਰ ਤੇ ਪਸ਼ਾਵਰ 'ਚ ਸਾਰੀ ਕਢਾਈ ਹੁੰਦੀ ਆ।
ਕਢਾਈ ਉਹੀ ਮੈਂ ਕਹਿਣ ਲੱਗਿਆ ਸੀ, ਨਾ ਲਾਹੌਰ ਚ ਨਾ ਪਿਸ਼ੌਰ ਚ।
ਓਏ, ਚੱਲੀਏ ਲਾਹੌਰ ਘੁੰਮਣ।
ਐ ਜੀ ਉਧਰ ਦੇਖਣੀ ਕਾਗਜ਼ ਸਿੱਟਣ ਚੱਲਿਆ, ਖੜ ਜਾ, ਜਾਣ ਦੇ।
ਅੱਛਾ, ਕਾਗਜ਼ ਸੁੱਟਣ ਚੱਲੇ ਆ। ਜਾ ਫਿਰ, ਜਾ
ਲੈ,
ਸੁਲਤਾਨ ਚੰਗਾ ਕੰਮ ਨਾ ਕਰਨ ਦੇ ਨਿਆਣਿਆਂ ਨੂੰ ਤੁਸੀਂ, ਚੰਗਾ।
ਜਾ।
ਆਪਣੇ ਵਰਗੇ ਬਣਾਉਣਾ, ਆਪਣੇ ਵਰਗੇ ਬਣਾਉਣਾ।
ਆਪ ਨਹੀਂ ਕਰਦੇ ਤੇ ਨਹੀਂ।
ਉਹਦਾ ਗੇੜਾ ਕੱਢਣ ਚੱਲਾ ਸੀਗਾ।
ਅੱਛਾ, ਬੜੇ ਪਾਪਾ ਨੂੰ ਦਿਓ।
ਸਿੰਮੂ ਦਾ ਕਹਿਣਾ ਤਾਂ ਤੁਸੀਂ ਨਵੀਂ ਨੂੰ ਸਿੱਖਣ ਦਾ ਕੋਸ਼ਿਸ਼।
ਅਬ ਆ ਦਿਓ, ਵੱਡੇ ਪਾਪਾ ਨੂੰ ਦਿਓ।
ਹਾਂ,
ਮੰਮੀ, ਇਹ ਬੜੀਆਂ ਗੇੜੀਆਂ ਕੱਢਦਾ, ਇਹਨੂੰ ਘਰੇ ਜਾਣਾ। ਖੜਾ ਕੇ ਪੁੱਛਿਆ ਇਹਨੂੰ ਘਰੇ ਜਾਣਾ।
ਮਿੰਦੀ ਨੂੰ ਦੇ ਦੇ, ਚੱਲ ਮੇਰੇ ਫੜ ਆ ਲੈ।
ਕਿਉਂ ਖੜਾ? ਝੂਟੀ ਕੱਢਣ ਚੱਲੀਏ।
ਕਹਿੰਦਾ ਕੜਕੂੜੇ ਨਾ ਲਾ।
ਸੁਲਤਾਨ ਚੱਲਾ, ਉਹਦੇ ਚਾਬੀ ਚੱਕ ਲਈ ਉਹਨੇ।
ਉਹਨੂੰ ਤਾਂ ਬਿਸਕੁਟ ਦੇ ਦੇ ਨੰਨੇ ਨੂੰ ਕਰ।
ਬਿਸਕੁਟ ਦੇ, ਬਿਸਕੁਟ, ਬਿਸਕੁਟ ਦੇ, ਬਿਸਕੁਟ ਦੇ ਦੇ।
ਕਾਲੇ ਮਾਰ ਪਾਪਾ ਕਹਿੰਦਾ ਮੈਂ ਕਦਾ
ਨਹੀਂ, ਬਿਸਕੁਟ।
ਉਹ ਕੋਲ ਦੇਖੀ।
ਜਵਾਕਾਂ ਦੀ ਚੀਜ਼ਾਂ ਖੋ ਖੋ ਖਾਂਦਾ।
ਦੇ ਦੇ।
ਨਿੰਦ ਨਾ ਕਰ।
ਆ ਲੈ ਗੁਰਵੀਰ।
ਆ ਖਾ ਗਿਆ।
ਚੱਲ ਤੂੰ ਆ ਲੈ ਲਾ ਜਾ।
ਆਲਾ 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 ਆ ਰਿਹਾ ਗੁਰੀ ਆ ਰਿਹਾ।
ਵੱਡਾ ਕਰਦਾ।
ਹਾਏ ਹਾਏ, ਕਾਗਜ਼ ਫੜ ਲਾ ਕਹਿੰਦਾ, ਕਾਗਜ਼ ਥੱਲੇ ਸੱਟ।
ਸੁੱਟਿਆ ਨਹੀਂ ਕਾਗਜ਼ ਵੀ, ਫੜ ਲਾ।
ਦੂਜੇ ਹੱਥ 'ਚ ਫੜ ਕਹਿੰਦਾ।
ਫੋਨ ਕਿਵੇਂ ਫੜਾ ਕਹਿੰਦਾ।
ਲੈ ਲੈ।
ਹੁਣ ਖਾਣਾ।
ਨਾ ਓਏ।
ਆ ਲੈ।
ਉਹ ਮੇਰੇ ਭਰਾ ਨੂੰ ਕੁੱਟਦਾ ਸਾਲਿਆ।
ਰੀਤ ਨੂੰ ਵੀ ਦਿਆ ਕਰੋ, ਕਮਜ਼ੋਰੀ।
ਖਾ ਲੈ।
ਤੇਰੀ
ਸਕੂਲੇ ਜਾਣਾ ਸਵੇਰੇ।
ਦੇਖਦੇ
ਮੇਰੇ ਕੋਲੇ ਕੁਛ ਹੈ।
ਮੰਮਾ, ਆਪਾਂ ਚੱਲਾਂਗੇ, ਠੀਕ ਹੈ, ਗੋਲ ਗੱਪੇ ਖਾਣ।
ਮੁੱਕ ਗਈ ਰੀਤ ਕਿੰਨੀ ਜਲਦੀ।
ਗਾਇਸ, ਮੰਮੀ ਨਹੀਂ ਵਲੌਗ ਬਣਾਉਂਦੀ ਅੱਜ ਤੋਂ ਬਾਅਦ। ਗਾਇਸ, ਮੈਂ ਵਲੌਗ ਮੈਂ ਬਣਾਇਆ ਕਰੂੰਗਾ ਤੇ ਮੰਮੀ ਐਡਿਟ ਕਰਿਆ ਕਰੂਗੀ। ਗਾਇਸ, ਜੋ ਹੋਇਆ ਕਰੂਗਾ ਮੈਂ ਤੁਹਾਨੂੰ ਦਿਖਾਇਆ ਕਰੂੰਗਾ, ਬਾਹਰ ਘੁੰਮਦਾ ਉਹ ਦਿਖਾਊਂਗਾ। ਮੈਂ ਐਡਿਟ ਵੀ ਕਰ ਦੂੰਗਾ ਗਾਇਸ, ਚਾਹੇ ਮੈਂ ਬਾਹਰ ਘੁੰਮਾਂ, ਚਾਹੇ ਮੈਂ ਜੋ ਮਰਜ਼ੀ ਕਰਾਂ, ਪਰ ਗਾਇਸ ਤੁਹਾਨੂੰ ਮੈਂ ਹੀ ਕਰਕੇ ਦਿਖਾਊਂਗਾ। ਬਾਏ ਸੋਨੀ, ਲਵ you.
ਪਾਣੀ ਦੇ ਦੋ।
ਤੇ ਪਾਣੀ ਇੱਥੇ ਮਿਲਦਾ?
ਇੱਧਰ ਪ੍ਰੀਤ ਨੂੰ ਦੇ ਦੇ ਕੰਗੀ, ਮੇਰੇ ਪਾਲੇ ਬੇਟੇ ਕੋਲ।
ਦੀਦੀ ਮਾਰਦਾ, ਮੇਰੇ ਥੱਪੜ ਮਾਰੇ ਨੇ।
ਮਾਮਾ, ਮੇਰਾ ਗੁੱਤ ਕਰ ਦੋ।
ਗਾਇਸ, ਚੱਲੋ ਤੁਹਾਨੂੰ ਆਪਾਂ ਰੋਕ ਕੇ ਮਿਲਦੇ, ਇੱਕ ਕੰਮ ਰੌਲੀ ਪਾਈ ਇਹਨਾਂ ਨੇ।
ਕੈਸੇ 70 ਰੁਪਏ ਦਾ ਡੱਬਾ ਬਣਦਾ ਏਡਾ ਕੁ।
ਨਹੀਂ ਨਹੀਂ, ਸਸਤਾ 35-40 ਰੁਪਏ ਬਣ ਜਾਂਦਾ।
ਨਹੀਂ ਬਣਦਾ।
ਦੋਸਤੋ, ਪੁੱਛਣਾ ਚਾਹ ਰਹੇ ਕੀ ਹੋ ਰਿਹਾ ਇੱਥੇ? ਤਿਆਰੀ ਹੋ ਰਹੀ ਹੈ ਉਤਾਰ ਦੀ, ਉਹ ਤੁਹਾਨੂੰ ਰੋਕ ਕੇ ਦੱਸਾਂਗੇ।
ਹੋ ਗਿਆ ਸੀ।
ਅਭੀ ਜੇ ਪੂੜੇ ਛੋਲੇ ਬਣਾਏ ਨਾ ਤੁਸੀਂ ਤਾਂ ਬਹੁਤ ਖਰਾਬ ਹੋਣਗੇ।
ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ
ਮੈਂ ਦੱਸਾਂ ਖਰਾਬ ਕਿਉਂ ਹੋਣਗੇ? ਹਲਵਾਈ, ਵੇਟਰ, ਸਮਾਨ ਖਤਮ ਹੋ ਜਾਣਾ। ਤੁਸੀਂ ਇੱਕ ਵੇਟਰ ਦੀ ਦਿਹਾੜੀ ਸਮਝੋ, 700 ਰੁਪਏ ਹੋ ਗਈ।
ਲੇਬਰ ਤਾਂ ਹਾਂ
ਅਰੇ ਵੀਰੇ, ਤੁਹਾਡਾ ਨਹੀਂ ਬਣਾ ਰਹੇ, ਇੱਧਰ ਬਣਾ ਰਹੇ। ਕੋਈ ਨਹੀਂ, ਕੋਈ ਨਹੀਂ।
700 ਰੁਪਏ ਵੇਟਰ ਦੀ ਹੋ ਗਈ, ਹਲਵਾਈ ਨੇ ਕਿੰਨੇ ਪੈਸੇ ਲੈਣੇ ਆ?
3500 ਰੁਪਏ ਮੰਗਿਆ ਉਹਨੇ ਉੱਕਾ ਪੱਕਾ।
ਸਮਾਨ ਪਾ ਕੇ।
ਨਹੀਂ।
ਨਹੀਂ ਨਹੀਂ ਨਹੀਂ, ਲੇਬਰ
ਸਮਾਨ ਤੋਂ ਬਿਨਾਂ
ਲੇਬਰ।
ਉਹਨੇ ਕੋਲ ਟੋਟਲ 13। ਆਪਦਾ ਤੇ ਲੇਬਰ ਮੰਗੀ ਆ ਉਹਨੇ।
ਲੇਬਰ 3500
ਸਮਾਨ ਆਪਣਾ।
ਵੱਧ ਨਹੀਂ 3500 ਰੁਪਏ ਲਿਆ?
ਨਹੀਂ ਤਾਂ ਉਹਦੇ ਹਿਸਾਬ ਨਾਲ ਤਾਂ ਠੀਕ ਆ, ਅਗਲੇ ਹਿਸਾਬ ਨਾਲ।
ਤੁਸੀਂ ਉਦੋਂ ਕੋਠੀ ਕਰਵਾਇਆ ਸੀ।
ਉਹ ਵੀ ਉਹਨੂੰ ਕਿਹਾ ਵਾ ਵੀ ਕੋਈ ਨਾ, ਯਾਰੀ ਦੋਸਤੀ ਕਰਕੇ 500 ਘੱਟ ਕਰ ਲਈ।
ਮੇਰੇ ਹਿਸਾਬ ਨਾਲ ਨਹੀਂ ਵਧੀਆ ਲੱਗਣਾ, ਬਾਕੀ ਤੁਹਾਡੀ ਆਪਦੀ ਸ਼ਰਤ ਆ।
ਯਾਰ ਉਦਾਂ ਲੋਕਾਂ ਨੇ ਐਂ ਕਹਿਣਾ ਵਾ ਵੀ ਪੈਸੇ ਇਕੱਠੇ ਕਰ ਲਏ ਤੇ ਕੁਝ ਦਿੱਤਾ, ਲੈ ਸਮੋਸਾ ਖਵਾ ਕੇ ਭੇਜ ਦਿੱਤਾ।
ਰੋਟੀ ਬਣਾ ਦਿੰਦੇ ਆ ਫਿਰ, ਦਾਲ ਰੋਟੀ ਕਰ ਲਓ, ਸਿੱਧੀ ਜੀ ਗੱਲ ਆ। ਓਏ ਯਾਰ ਕਿਉਂ ਪੂੜੀ, ਮੇਰੀ ਸੁਣੋ, ਉਹਦੇ ਘਰੇ ਬਣਾਉਣ ਦੀ ਗੱਲ ਨਹੀਂ, ਪੂੜੀਆਂ ਤੇ ਛੋਲੇ ਸਭ ਤੋਂ ਪੂੜੀਆਂ ਦੀ ਤਾਂ ਰਿਫਾਈਂਡ ਹੀ ਮਹਿੰਗਾ ਹੋਣਾ ਸਭ ਤੋਂ, 3000 ਦਾ ਕੱਲਾ ਟੀਨ ਆਉਣਾ, ਉਹ ਦੇ ਦਿਓ ਤੁਸੀਂ।
ਪੈਣਾ ਸਾਰਾ ਕੁਝ ਘਰੇ।
ਨਹੀਂ ਆ
ਉਹ 3000 ਦਾ ਹੋਣਾ ਵੀਰੇ, ਕੀ ਹੋਇਆ ਤੁਹਾਨੂੰ? ਫੋਰਚੂਨ 1 ਲੀਟਰ ਕਿੰਨੇ ਦਾ ਹੁੰਦਾ?
ਹਲਵਾਈ ਨੇ 2000 ਦੱਸਿਆ।
2000 ਦੱਸਿਆ।
ਉਹ ਫਿਰ
ਉਹ ਦੂਜਾ ਹੋਣਾ, ਚਲੋ ਜਿਹੜਾ ਮਰਜ਼ੀ ਹੋਵੇ, ਫੋਰਚੂਨ ਤੇ 2500 ਰੁਪਏ।
ਦੋਸਤੋ, ਤੁਹਾਨੂੰ ਬਾਅਦ ਚ ਮਿਲਦੇ ਆ, ਪਤਾ ਨਹੀਂ ਸਲਾਹ ਹੋ ਰਹੀ ਦੋਸਤੋ, ਜਿਹੜੀ ਕਲਿੱਪ ਤੁਸੀਂ ਪਿੱਛੇ ਦੇਖ ਕੇ ਹਟ ਗਏ, ਪਹਿਲਾਂ ਮੇਰਾ ਪਰਨਾ ਇਗਨੋਰ ਕਰਿਓ ਗਾਇਜ਼, ਮੈਂ ਗਲ 'ਚ ਪਾ ਲੈਂਦਾ ਇਹਨੂੰ ਗਾਇਜ਼।
2500 ਰੁਪਏ ਦਾ ਕੱਲਾ ਉਹ ਤੇਲ ਆਉਣਾ ਰਿਫਾਈਂਡ।
ਤਾਂ ਗਾਇਜ਼, ਜਿਹੜੀ ਕਲਿੱਪ ਤੁਸੀਂ ਪਿਛਲੀ ਦੇਖੀ ਆ, ਉਹਦੇ 'ਚ ਤੁਸੀਂ ਸੋਚਦੇ ਹੋਵੋਗੇ ਵੀ ਕਰੀ ਕੀ ਜਾਂਦੇ ਸੀਗੇ। ਹੁਣ ਤਾਂ ਕਹਿੰਦੇ ਘਰਾੜੇ ਮਾਰਦੇ ਆ। ਆਹ ਦੇਖੋ, ਬਿੰਗੀਆਂ ਉਹ ਬਿੰਗੀ ਸੌਂਦੀ ਹੈ ਗਾਇਜ਼।
ਇਹ ਬਿੰਗੀ ਨੂੰ ਸਿੱਧੀ ਕਰ ਪਹਿਲਾਂ।
ਸਿੱਧੀ ਹੋ।
ਇਹਦੀ ਸਿੱਧੀ ਹੋ।
ਸਿੱਧੀ ਹੋ ਕੇ ਸਿੱਧੀ ਹੋ ਕੇ ਸੋ।
ਸਿੱਧੀ ਹੋ ਕੇ ਪੈ।
ਗਾਇਸ, ਜਿਹੜੀ ਕਲਿੱਪ ਤੁਸੀਂ ਪਿੱਛੇ ਦੇਖੀ, ਤੁਸੀਂ ਸੋਚਦੇ ਹੋ ਕਾਹਦੀ ਤਿਆਰੀ ਕਰੀ ਜਾਂਦੇ, ਛੋਲੇ ਪੂੜੀਆਂ, ਕਦੀ ਨਾਨ ਭਟੂਰੇ, ਹਨਾ? ਤੇ ਗਾਇਸ, ਉਹ ਤੁਹਾਨੂੰ ਆਪਾਂ ਦੱਸਾਂਗੇ ਕੱਲ ਦੇ ਵਲੋਗ 'ਚ ਕਿਹੜੀ ਤਿਆਰੀ ਹੋ ਰਹੀ ਹੈ। ਤਾਂ ਗਾਇਸ, ਆਪਣੇ ਅੱਜ ਦੇ ਵਲੋਗ ਵਿੱਚ ਨਹੀਂ ਵਧੀਆ ਲੱਗਿਆ ਹੋਵੇ ਤੇ
ਲਾਈਕ, ਕਮੈਂਟ, ਸ਼ੇਅਰ ਕਰ ਦਿਓ ਗਾਇਸ। ਅਸੀਂ ਬਹੁਤ ਵੱਡਾ ਪਲਾਨ ਕਰ ਰਹੇ ਹਾਂ। ਕੀ ਕਰ ਰਹੇ ਹਾਂ?
ਵਿਆਹ।
ਨਵੇਂ ਦੇ ਵਿਆਹ ਦੀ ਤਿਆਰੀ ਕਰ ਰਹੇ ਹਾਂ।
ਦੂਜਾ ਵਿਆਹ।
ਪਹਿਲਾਂ ਕਿੱਥੇ?
ਹੁਣ ਜਦ ਕਰਾਉਂਦੇ ਹੀ ਮੇਰਾ ਵਿਆਹ ਭੁੱਲ ਗਏ ਹੋ?
ਕਿਹੜਾ?
ਬਸ ਹੁਣ ਦੱਸ ਗਏ, ਪਿਛਲੇ ਵਲੋਗ ਦੇਖੋ, ਜਿਨ੍ਹਾਂ ਨੇ ਨਹੀਂ ਦੇਖੇ ਇਹਨਾਂ ਨੇ ਵੀ ਨਹੀਂ ਦੇਖੇ।
ਅੱਛਾ, ਜਿਹਦੇ ਕਰਕੇ ਪਾਪਾ ਨੂੰ ਬੁਲਾਇਆ ਇੱਧਰ।
ਹਾਂ।
ਉਹ ਤਾਂ ਜਾਲੀ ਕਾਰਡ ਛਪਾ ਕੇ ਪਾਪਾ ਨੂੰ ਬੁਲਾਇਆ ਸੀ। ਆਏ।
ਗਾਇਸ, ਜਾਲੀ ਜਾਲੀ ਵੀ ਹੁੰਦਾ ਫਿਰ, ਹਨਾ ਵੀ?
ਉਹ ਜਾਲੀ ਜਾਲੀ ਹੋ ਰਹਿ ਗਿਆ।
ਗਾਇਸ, ਕੋਈ ਗੱਲ ਨਹੀਂ, ਮਿਲਦੇ ਨੈਕਸਟ ਵਲੋਗ 'ਚ। Love you to all.
Bye bye guys.
Guys, ਕੱਲ ਮੈਂ ਜਾਣਾ ਮੈਂ ਮੂਵੀ ਦੇਖਣ, ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ, ਠੀਕ ਹੈ ਜੀ।